ਪੰਜਾਬ ਦੇ ਅੰਦਰ ਜੇ ਟੈਕਸਸ ਦੀ ਗੱਲ ਕਰੀਏ, ਜਿਹੜੀਆਂ ਸਰਕਾਰਾਂ ਟੈਕਸ ਲਾਉਂਦੀਆਂ ਨੇ, ਉਹ ਰੈਵਨਿਊ ਕਲੈਕਸ਼ਨ ਕਰਦੀਆਂ ਨੇ, ਜੇ ਉਹਦੀ ਗੱਲ ਕਰੀਏ, ਜੀਐਸਟੀ ਆਉਣ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਅੰਦਰ ਜੀਐਸਟੀ ਰਜੀਮ ਜਿਹੜਾ ਵਨ ਨੇਸ਼ਨ ਵਨ ਟੈਕਸ ਦਾ ਕਨਸੈਪਟ ਪੂਰੇ ਦੇਸ਼ 'ਚ ਲਾਗੂ ਹੁੰਦਾ, ਪੰਜਾਬ ਵੀ ਇਸ ਦਾ ਹਿੱਸਾ ਬਣਿਆ। ਔਰ ਜੀਐਸਟੀ ਤੋਂ ਬਾਅਦ ਜੇਕਰ ਦੂਜਾ ਰੈਵਨਿਊ ਦਾ ਸਾਧਨ ਆ, ਜੇਕਰ ਦੂਜਾ ਰੈਵਨਿਊ ਦਾ ਰਿਸੋਰਸ ਆ, ਤਾਂ ਮੈਂ ਸਮਝਦਾ ਹਰੇਕ ਸੂਬੇ ਦੀ ਐਕਸਾਈਜ਼ ਪਾਲਿਸੀ ਆ। ਹਰੇਕ ਸੂਬੇ ਦਾ ਸ਼ਰਾਬ ਦਾ ਕਾਰੋਬਾਰ ਆ। ਪੂਰੇ ਦੇਸ਼ ਦੇ ਅੰਦਰ ਇੱਕ ਅੱਧਾ ਸਟੇਟ ਨੂੰ ਛੱਡ ਕੇ, ਜੇ ਮੈਂ ਉਨੱਤੀ ਸਟੇਟਾਂ ਦੀ ਗੱਲ ਕਰਾਂ ਤਾਂ ਉਹਨਾਂ ਚੋਂ ਇੱਕ ਅੱਧੇ ਸਟੇਟ ਨੂੰ ਛੱਡ ਕੇ ਸਾਰੇ ਸੂਬੇ, ਸਾਰੇ ਸਟੇਟ ਜਿਹੜੇ ਨੇ, ਉਹ ਆਪਣੀ ਆਪਣੀ ਐਨੂਅਲ ਯਾਨੀ ਕਿ ਸਾਲਾਨਾ ਐਕਸਾਈਜ਼ ਪਾਲਿਸੀ ਬਣਾਉਂਦੇ ਨੇਗੇ। ਹਰੇਕ ਸਾਲ ਐਕਸਾਈਜ਼ ਦੀਆਂ ਪਾਲਿਸੀਆਂ ਬਣਦੀਆਂ ਨੇਗੀਆਂ ਔਰ ਆਪਣਾ ਆਪਣਾ ਰੈਵਨਿਊ ਜਿਹੜਾ ਉਹ ਉਸ ਐਕਸਾਈਜ਼ ਪਾਲਿਸੀ ਦੇ ਰਾਹੀਂ ਕਲੈਕਟ ਕਰਦੀਆਂ ਨੇ, ਇਕੱਠਾ ਕਰਦੀਆਂ ਨੇ। ਕਈ ਸੂਬਿਆਂ ਦੇ ਅੰਦਰ ਦਸ ਹਜ਼ਾਰ ਕਰੋੜ ਆ, ਕਿਤੇ ਤੀਹ ਹਜ਼ਾਰ ਵੀ ਆ, ਕਿਤੇ ਦਸ ਪੰਦਰਾਂ ਵੀ ਆ। ਉਹ ਅਲੱਗ-ਅਲੱਗ ਪਾਲਿਸੀਆਂ ਤੇ ਨਿਰਭਰ ਕਰਦਾਗਾ ਔਰ ਲੋਕਾਂ ਦੇ ਟੇਸਟ ਤੇ ਨਿਰਭਰ ਕਰਦਾਗਾ ਕਿ ਲੋਕ ਕਿਸ ਤਰ੍ਹਾਂ ਦਾ ਟੇਸਟ ਰੱਖਦੇ। ਕਿਸੇ ਸੂਬੇ ਦੇ ਅੰਦਰ ਬੀਅਰ ਦੀ ਕੰਜ਼ੰਪਸ਼ਨ ਜ਼ਿਆਦਾ ਗਈ, ਕਿਸੇ ਸੂਬੇ ਦੇ ਅੰਦਰ ਦੇਸੀ ਸ਼ਰਾਬ ਜਿਹਨੂੰ ਆਪਾਂ ਕਹਿੰਦੇ ਉਹਦੀ ਜ਼ਿਆਦਾ ਗਈ, ਕਿਸੇ ਦੇ ਅੰਦਰ ਇੰਗਲਿਸ਼ ਦੀ ਜ਼ਿਆਦਾ ਗਈ, ਜਿਹਨੂੰ ਅੰਗਰੇਜ਼ੀ ਸ਼ਰਾਬ ਕਹਿ ਦਿੰਦੇ ਆ, ਉਹਦੀ ਜ਼ਿਆਦਾ ਗਈ। ਸੋ ਵੱਖ-ਵੱਖ ਸੂਬਿਆਂ ਦੇ ਟੇਸਟ ਦੇ ਮੁਤਾਬਕ ਉਹਨਾਂ ਦੀਆਂ ਪਾਲਿਸੀਆਂ ਜਿਹੜੀਆਂ ਸਟੇਟਾਂ ਦੀਆਂ ਸਰਕਾਰਾਂ ਬਣਾਉਂਦੀਆਂ ਨੇਗੀਆਂ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੀਹ ਸੌ ਬਾਈ ਚ ਪਹਿਲੀ ਵਾਰ ਪੰਜਾਬ ਦੇ ਸਿਆਸੀ ਸੀਨ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਜੇ ਇਤਿਹਾਸਕ ਤੌਰ ਤੇ ਦੇਖਿਆ ਜਾਵੇ ਤਾਂ ਸਾਡੇ ਤੋਂ ਪਹਿਲਾਂ, ਆਮ ਆਦਮੀ ਪਾਰਟੀ ਦੇ ਸਰਕਾਰ ਬਣਨ ਤੋਂ ਪਹਿਲਾਂ ਗੱਲ ਕਰ ਲਈਏ ਪੰਜਾਬ 'ਚ ਜਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ, ਜਾਂ ਉਸ ਤੋਂ ਪਹਿਲਾਂ ਕਈ ਜਗ੍ਹਾ ਤੇ ਸ਼੍ਰੋਮਣੀ ਅਕਾਲੀ ਦਲ, ਕਮਿਊਨਿਸਟ ਪਾਰਟੀਆਂ ਦਾ ਵੀ ਰਾਜ ਰਿਹਾ, ਜਾਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ। ਜੇ ਸੱਤਰ ਸਾਲ ਦਾ ਲੇਖਾ ਜੋਖਾ ਕਰਨਾ ਹੋਵੇ ਤਾਂ ਜ਼ਿਆਦਾਤਰ ਇਹਨਾਂ ਦੋਨਾਂ ਪਾਰਟੀਆਂ ਦਾ ਪੰਜਾਬ ਤੇ ਰਾਜ ਰਿਹਾ। ਇੱਕ ਪਾਸੇ ਪੰਜ ਸਾਲ ਲਈ ਅਕਾਲੀ ਦਲ ਆਉਂਦਾ ਸੀ, ਅਕਾਲੀ ਦਲ ਬੀਜੇਪੀ ਆਉਂਦੀ ਸੀ ਔਰ ਦੂਜੇ ਪਾਸੇ ਲੋਕ ਜਦੋਂ ਤੋਂ ਖਫਾ ਹੋ ਜਾਂਦੇ ਸੀ ਤਾਂ ਕਾਂਗਰਸ ਪਾਰਟੀ ਆਉਂਦੀ। ਪੰਜਾਬ ਦੇ ਅੰਦਰ ਇਹ ਸਿਆਸੀ ਚੱਕਰਵਿਊ ਜਿਹੜਾ ਪਹਿਲੀ ਵਾਰ ਤੀਜੀ ਧਿਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਖਤਮ ਹੋਇਆ। ਪਹਿਲੀ ਵਾਰ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਚ ਇਲੈਕਸ਼ਨ ਲੜੀ ਔਰ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਹਿਲਾਂ ਵਿਪਕਸ਼ ਦੀ ਭੂਮਿਕਾ ਨਿਭਾਉਣ ਦੀ ਜ਼ਿੰਮੇਵਾਰੀ ਦਿੱਤੀ। ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਚ ਡੈਬਿਊ ਕਰਦੇ ਹੋਏ, ਫਸਟ ਇਲੈਕਸ਼ਨ ਲੜਦੇ ਹੋਏ, ਫਸਟ ਵਿਧਾਨ ਸਭਾ ਦੀ ਇਲੈਕਸ਼ਨ ਲੜਦੇ ਹੋਏ ਪੰਜਾਬ ਦੀ ਵਿਧਾਨ ਸਭਾ 'ਚ ਆਪੋਜੀਸ਼ਨ ਦਾ ਰੋਲ ਨਿਭਾਇਆ। ਪੰਜ ਸਾਲ ਆਮ ਆਦਮੀ ਪਾਰਟੀ ਨੇ ਬਾਖੂਬੀ ਉਹ ਰੋਲ ਨਿਭਾਇਆ ਔਰ ਪੰਜਾਂ ਸਾਲਾਂ ਬਾਅਦ ਜਦੋਂ ਵੀਹ ਸੌ ਬਾਈ 'ਚ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਇੱਕ ਭਾਰੀ ਬਹੁਮਤ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਦਿੱਤਾ ਔਰ ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਦੇ ਸਹੁੰ ਚੁੱਕਣ ਤੋਂ ਬਾਅਦ ਪੰਜਾਬ ਦੇ ਅੰਦਰ ਨਵੀਆਂ ਪਾਲਿਸੀਆਂ ਆਈਆਂ, ਨਵਾਂ ਇੱਕ ਸਿਸਟਮ ਨੂੰ ਬਦਲਿਆ ਗਿਆ, ਇੱਕ ਬਦਲਾਵ ਦਾ ਸਿਸਟਮ ਆਇਆ ਔਰ ਪਹਿਲੀ ਵਾਰ ਵੀਹ ਸੌ ਬਾਈ 'ਚ ਪੰਜਾਬ ਦੇ ਅੰਦਰ ਅਸੀਂ ਐਕਸਾਈਜ਼ ਪਾਲਿਸੀ ਜਿਹੜੀ ਆ ਉਹਦੀ ਨਵੀਂ ਐਕਸਾਈਜ਼ ਪਾਲਿਸੀ ਦੀ ਰਚਨਾ ਕੀਤੀ। ਮੈਂ ਥੋੜਾ ਪਿਛੋਕੜ ਜਾਊਂਗਾ ਵੀਹ ਸੌ ਬਾਈ 'ਚ ਤੇ ਬਾਅਦ ਦੇ ਵਿੱਚ ਆਉਂਦੇ ਆ, ਪਹਿਲਾਂ ਥੋੜਾ ਪਿੱਛੇ ਚਲੇ ਜਾਈਏ। ਜੇ ਕੈਪਟਨ ਸਾਹਿਬ ਦੀ ਪਹਿਲੀ ਸਰਕਾਰ ਦੀ ਗੱਲ ਕਰੀਏ ਜਿਹੜੀ ਦੋ ਹਜ਼ਾਰ ਦੋ 'ਚ ਬਣੀ ਸੀ ਔਰ ਦੋ ਹਜ਼ਾਰ ਸੱਤ ਦੇ ਵਿੱਚ ਉਹਨੇ ਆਪਣਾ ਪੰਜ ਸਾਲ ਦਾ ਕਾਰਜਕਾਲ ਪੂਰਾ ਕੀਤਾ, ਤਾਂ ਉਹਦੇ ਅੰਦਰ ਜਦੋਂ ਬਣੀ ਸੀ ਰੈਵਨਿਊ ਚੌਦਾਂ ਸੌ ਬਾਹਠ ਕਰੋੜ ਦਾ ਸੀਗਾ। ਜਦੋਂ ਉਹਨੇ ਆਪਣਾ ਕਾਰਜਕਾਲ ਪੂਰਾ ਕੀਤਾ ਤਾਂ ਉਹ ਘਟ ਕੇ ਤੇਰਾਂ ਸੌ ਤਰੇਹਠ ਕਰੋੜ ਦਾ ਰਹਿ ਗਿਆ, ਯਾਨੀ ਕਿ ਛੇ ਪੁਆਇੰਟ ਨੌਂ ਲਗਭਗ ਸੱਤ ਪਰਸੈਂਟ ਜਿਹੜਾ ਘਾਟੇ ਦੇ ਨਾਲ ਉਹਨਾਂ ਦੇ ਸਮੇਂ ਐਕਸਾਈਜ਼ ਪਾਲਿਸੀ ਆਈ। ਯਾਨੀ ਕਿ ਕਾਂਗਰਸ ਦੇ ਪਹਿਲੇ ਰਾਜ ਦੇ ਵਿੱਚ ਕੋਈ ਪ੍ਰੋਗਰੈਸ ਨਹੀਂ ਹੋਈ, ਕੋਈ ਐਕਸਾਈਜ਼ ਪਾਲਿਸੀ ਦੇ ਅੰਦਰ ਐਕਸਾਈਜ਼ ਤੋਂ ਰੈਵਨਿਊ ਦੀ ਜਿਹੜੀ ਆ ਪ੍ਰੋਗਰੈਸ ਨਹੀਂ ਹੋਈ, ਬਲਕਿ ਘਾਟਾ ਪਿਆ। ਇਸੇ ਤਰੀਕੇ ਉਸ ਤੋਂ ਬਾਅਦ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੋ ਲਗਾਤਾਰ ਦੋ ਵਾਰ ਅਕਾਲੀ ਦਲ ਦੀ ਗਵਰਨਮੈਂਟ, ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਰਹੀ, ਜਿਹਦੇ ਅੰਦਰ ਥੋੜੀ ਗਰੋਥ ਹੋਈ, ਪਰ ਲੇਕਿਨ ਜਦੋਂ ਜਾਣ ਲੱਗੇ ਸੋਲਾਂ ਸਤਾਰਾਂ ਚ ਉਹਨਾਂ ਨੇ ਪਾਲਿਸੀ ਬਣਾਈ, ਉਹਦਾ ਸਭ ਤੋਂ ਵੱਡਾ ਇਹ ਹੋਇਆ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਅੰਦਰ ਸੰਤਾਲੀ ਸੌ ਛਿਆਨਵੇਂ ਕਰੋੜ ਦਾ ਰੈਵਨਿਊ ਆ, ਦੋ ਹਜ਼ਾਰ ਪੰਦਰਾਂ ਸੋਲਾਂ ਦੇ ਅੰਦਰ ਸੰਤਾਲੀ ਸੌ ਛਿਆਨਵੇਂ ਕਰੋੜ ਦਾ ਰੈਵਨਿਊ ਆ ਔਰ ਦੋ ਹਜ਼ਾਰ ਸੋਲਾਂ ਸਤਾਰਾਂ ਚ ਘਟ ਕੇ ਚੁਤਾਲੀ ਸੌ ਕਰੋੜ ਦਾ ਰੈਵਨਿਊ ਰਹਿ ਜਾਂਦਾ।
ਲਗਭਗ ਚਾਰ ਸੌ ਕਰੋੜ ਰੁਪਇਆ, ਦੋ ਹਜ਼ਾਰ ਸੋਲਾਂ ਸਤਾਰਾਂ ਦਾ ਬਿਲਕੁਲ ਨੇੜੇ ਆ, ਚਾਰ ਸੌ ਕਰੋੜ ਰੁਪਇਆ ਰੈਵਨਿਊ ਜਿਹੜਾ ਉਹ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਅੰਦਰ ਘਟ ਗਿਆ। ਔਰ ਜਿਹੜੀ ਪਾਲਿਸੀ ਬਣਾਈ ਸੀ ਲਾਇਸੈਂਸ ਦੇਣ ਦੀ ਆਪਣੇ ਚਹੇਤਿਆਂ ਨੂੰ ਅਕਾਲੀ ਦਲ ਬੀਜੇਪੀ ਦੇ ਸਮੇਂ, ਉਹ ਪਾਲਿਸੀ ਫੇਲ ਹੋ ਗਈ। ਅਕਾਲੀ ਦਲ ਦੀ ਰਜੀਮ ਦੇ ਸਮੇਂ ਪਾਲਿਸੀ ਜਿਹੜੀ ਸੀ ਉਹ ਫੇਲ ਹੋਈ ਔਰ ਚਾਰ ਸੌ ਕਰੋੜ ਰੁਪਏ ਦਾ ਘਾਟਾ ਸਟੇਟ ਦੇ ਐਕਸਚੈਕਰ ਨੂੰ ਪਿਆ, ਸਟੇਟ ਦੇ ਖਜ਼ਾਨੇ ਨੂੰ ਪਿਆ, ਸਟੇਟ ਦੇ ਲੋਕਾਂ ਨੂੰ ਪਿਆ। ਅੱਜ ਵੀ ਉਹ ਬਕਾਏ ਜਿਹੜੇ ਨੇ ਚਾਰ ਸੌ ਕਰੋੜ ਰੁਪਏ ਦੇ, ਉਹ ਅਕਾਲੀ ਦਲ ਵੇਲੇ ਜਿਹੜੇ ਲੋਕ ਸੀ ਜਿਨ੍ਹਾਂ ਨੇ ਐਲਵਨ ਲਏ ਸੀ ਜਾਂ ਠੇਕੇ ਲਏ ਸੀ ਜਾਂ ਕੰਟਰੈਕਟਰ ਸੀ, ਉਹਨਾਂ ਵੱਲ ਸਰਕਾਰ ਦੇ ਬਕਾਏ ਖੜੇ ਨੇ। ਕਿਉਂਕਿ ਕਈ ਵਾਰ ਹੁੰਦਾ ਤੁਹਾਨੂੰ ਵੀ ਕਈ ਸੱਜਣ ਮਿਲਦੇ ਰਹਿੰਦੇ ਨੇਗੇ, ਮੈਂ ਤੁਹਾਡੀ ਇਨਫੋਰਮੇਸ਼ਨ ਲਈ ਜਾਣਕਾਰੀ ਦੇ ਰਿਹਾ, ਤੁਹਾਨੂੰ ਵੀ ਕਈ ਅਕਾਲੀ ਦਲ ਦੇ ਸੱਜਣ ਮਿਲਦੇ ਰਹਿੰਦੇ ਨੇਗੇ, ਉਹ ਕੋਈ ਨਾ ਕੋਈ ਸਵਾਲ ਖੜਾ ਕਰਦੇ ਨੇਗੇ। ਇਹ ਮੈਂ ਬਿਲਕੁਲ ਤੁਹਾਨੂੰ ਅੱਜ ਤੱਥ ਪੇਸ਼ ਕਰ ਰਿਹਾ, ਪੂਰਾ ਕੱਲਾ ਕੱਲਾ ਇਹਦੇ ਅੰਦਰ ਵੇਰਵਾ ਗਾ। ਤੁਹਾਡੇ ਚੋਂ ਕੋਈ ਸੱਜਣ ਆਰਟੀਆਈ ਪਾ ਕੇ ਲੈਣ ਦੇ ਚਾਹਵਾਨ ਹੁੰਦੇ ਨੇ, ਮੈਂ ਉਹਨਾਂ ਨੂੰ ਦੱਸਦਾ ਕਿ ਬਿਲਕੁਲ ਸੇਮ ਆ, ਜਦੋਂ ਮਰਜ਼ੀ ਕਢਾ ਲਿਓ।